ਤਸਕਰਾਂ ਦੇ ਖਿਲਾਫ ਪਿੰਡਾਂ ਦੇ ਵਿੱਚ ਲਗਾਤਾਰ ਮੁਹਿੰਮ ਛੇੜੀ ਗਈ ਹੈ। ਨਸ਼ਾ ਤਸਕਰਾਂ ਦੇ ਖਿਲਾਫ ਕਮੇਟੀਆਂ ਬਣਾਈਆਂ ਗਈਆਂ ਹੈ ਔਰ ਨਸ਼ਾ ਤਸਕਰਾਂ ਨੂੰ ਰੋਕਣ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ। ਪਰ ਇਸੇ ਦਰਮਿਆਨ ਇੱਕ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਬਠਿੰਡਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਬਠਿੰਡਾ ਦੇ ਪਿੰਡ ਭਾਈ ਬਖਤੌਰ ਦੇ ਵਿੱਚ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਸਾਬਕਾ ਫੌਜੀ ਸੀ ਰਣਵੀਰ ਸਿੰਘ, ਜੋ ਕਿ ਨਸ਼ਾ ਰੋਕੂ ਕਮੇਟੀ ਦਾ ਮੈਂਬਰ ਸੀ ਔਰ ਪਿੰਡ ਦੇ ਵਿੱਚ ਨਸ਼ਾ ਰੋਕਣ ਦੀ ਮੁਹਿੰਮ ਨੂੰ ਹੁਲਾਰਾ ਦਿੱਤਾ ਜਾ ਰਿਹਾ ਸੀ ਇਹਨਾਂ ਦੇ ਵੱਲੋਂ ਔਰ ਨਸ਼ਾ ਤਸਕਰਾਂ ਦੇ ਨਾਲ ਵੀ ਇਸ ਕਰਕੇ ਵੈਰ ਪੈ ਚੁੱਕਾ ਸੀ। ਔਰ ਜਦੋਂ ਕੱਲ ਆਪਣੇ ਪਿੰਡ ਦੇ ਘਰ ਦੇ ਬਾਹਰ ਖੜਾ ਹੋਇਆ ਸੀ ਰਣਵੀਰ ਸਿੰਘ ਔਰ ਇਸੇ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਉਸ ਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ, ਜਿੱਥੇ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਔਰ ਲੱਤਾਂ ਦੇ ਉੱਤੇ ਕਈ ਵਾਰ ਕੀਤੇ ਗਏ ਨੇ, ਜਿਸ ਕਰਕੇ ਲੱਤਾਂ ਤੋੜ ਦਿੱਤੀਆਂ ਗਈਆਂ ਨੇ। ਬਠਿੰਡਾ ਦੇ ਪਿੰਡ ਭਾਈ ਬਖਤੌਰ ਦਾ ਇਹ ਮਾਮਲਾ ਹੈ। ਗੁੰਡਾਗਰਦੀ ਦਾ ਨੰਗਾ ਨਾਚ ਇੱਥੇ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਅਤੇ ਸਾਬਕਾ ਫੌਜੀ ਰਣਬੀਰ ਸਿੰਘ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ ਔਰ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਸੀ ਰਣਬੀਰ ਸਿੰਘ। ਨਸ਼ਾ ਰੋਕਣ ਲਈ ਪਿੰਡ ਦੇ ਵਿੱਚ ਲਗਾਤਾਰ ਇਹਨਾਂ ਦੇ ਵੱਲੋਂ ਕਵਾਇਦ ਸ਼ੁਰੂ ਕੀਤੀ ਗਈ ਸੀ ਔਰ ਪਿੰਡ ਦੇ ਲੋਕਾਂ ਨੂੰ ਸਮਝਾਇਆ ਵੀ ਜਾਂਦਾ ਸੀ, ਜੇ ਕੋਈ ਨਸ਼ਾ ਵੇਚਦਾ ਸੀ ਤਾਂ ਉਸ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਤਾਂ ਇਸ ਕਰਕੇ ਕਈ ਲੋਕਾਂ ਦੀ ਇਹਨਾਂ ਦੇ ਨਾਲ ਲੱਗਦੀ ਚੁਗਦੀ ਸੀ ਔਰ ਨਸ਼ਾ ਤਸਕਰ ਖਾਸ ਤੌਰ ਤੇ ਜੋ ਨੇ ਉਹਨਾਂ ਦੀ ਇਹਨਾਂ ਦੇ ਨਾਲ ਕਾਫੀ ਲੱਗਦੀ ਚੁਗਦੀ ਸੀ, ਜਿਸ ਕਰਕੇ ਮੰਨਿਆ ਜਾ ਰਿਹਾ ਕਿ ਹਮਲਾ ਇਹਨਾਂ ਦੇ ਉੱਤੇ ਕੀਤਾ ਗਿਆ। ਘਰ ਦੇ ਬਾਹਰ ਖੜੇ ਸੀ ਜਿਸ ਸਮੇਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਲੱਤਾਂ ਤੱਕ ਤੋੜ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਰਣਵੀਰ ਸਿੰਘ ਨੂੰ, ਜਿੱਥੇ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਕਿਉਂਕਿ ਕਾਫੀ ਸੱਟਾਂ ਲੱਗੀਆਂ ਨੇ ਔਰ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਨੇ। ਲੱਤਾਂ ਤੇ ਕਾਫੀ ਵਾਰ ਕੀਤੇ ਗਏ ਨੇ ਹਥਿਆਰਾਂ ਦੇ ਨਾਲ ਵੀ ਔਰ ਜਿਹੜੇ ਭਾਰੀ ਹਥਿਆਰ ਹੁੰਦੇ ਨੇ, ਮਾਰੂ ਹਥਿਆਰ ਹੁੰਦੇ ਨੇ, ਤਾਂ ਉਹਨਾਂ ਦੇ ਨਾਲ ਵੀ ਇਹ ਵਾਰ ਕੀਤੇ ਗਏ ਨੇ। ਲੱਤਾਂ ਨੂੰ ਟਾਰਗੇਟ ਕਰਕੇ ਇਸ ਤਰੀਕੇ ਦੇ ਨਾਲ ਕੁੱਟਿਆ ਗਿਆ ਕਿ ਲੱਤਾਂ ਹੀ ਚੱਲਣੋਂ ਰਹਿ ਜਾਣ। ਤਾਂ ਇਸ ਤਰੀਕੇ ਦੇ ਨਾਲ ਇਹ ਹਮਲਾ ਕੀਤਾ ਗਿਆ। ਤਾਂ ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਹਮਲਾ ਕੀਤਾ ਗਿਆ ਔਰ ਹਾਲਤ ਬਠਿੰਡਾ ਦੇ ਹਸਪਤਾਲ ਦੇ ਵਿੱਚ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਭਾਈ ਬਖਤੌਰ ਪਿੰਡ, ਜੋ ਕਿ ਕੋਟਫੱਤਾ ਥਾਣਾ ਅਧੀਨ ਪੈਂਦਾ ਹੈ, ਉੱਥੇ ਰਣਵੀਰ ਸਿੰਘ ਨਾਮ ਦੇ ਵਿਅਕਤੀ ਦਾ ਤਿੰਨ ਮੁੰਡਿਆਂ ਨੇ ਰੋਡਸ ਦੇ ਨਾਲ ਉਹਦੀ ਲੱਤਾਂ ਤੇ ਅਟੈਕ ਕੀਤਾ, ਜਿਹਦੇ ਨਾਲ ਉਹਦੀ ਕਾਫੀ ਲੱਤਾਂ ਤੇ ਇੰਜਰੀਜ਼ ਆਈਆਂ। ਰਣਵੀਰ ਸਿੰਘ ਇਸ ਟਾਈਮ ਸਿਵਲ ਹਸਪੀਟਲ ਬਠਿੰਡਾ ਦਾਖਲ ਹੈ। ਉਹ ਕੌਨਸ਼ੀਅਸ ਹੈ, ਆਪਣੇ ਹੋਸ਼ 'ਚ ਹੈ। ਉਹਦੇ ਬਿਆਨਾਂ ਤੇ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ। ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਭਾਈ ਬਖਤੌਰ ਪਿੰਡ, ਜੋ ਕਿ ਕੋਟਫੱਤਾ ਥਾਣਾ ਅਧੀਨ ਪੈਂਦਾ ਹੈ, ਉੱਥੇ ਰਣਵੀਰ ਸਿੰਘ ਨਾਮ ਦੇ ਵਿਅਕਤੀ ਦਾ ਤਿੰਨ ਮੁੰਡਿਆਂ ਨੇ ਰੋਡਸ ਦੇ ਨਾਲ ਉਹਦੀ ਲੱਤਾਂ ਤੇ ਅਟੈਕ ਕੀਤਾ, ਜਿਹਦੇ ਨਾਲ ਉਹਦੀ ਕਾਫੀ ਲੱਤਾਂ ਤੇ ਇੰਜਰੀਜ਼ ਆਈਆਂ। ਰਣਵੀਰ ਸਿੰਘ ਇਸ ਟਾਈਮ ਸਿਵਲ ਹਸਪੀਟਲ ਬਠਿੰਡਾ ਦਾਖਲ ਹੈ। ਉਹ ਕੌਨਸ਼ੀਅਸ ਹੈ, ਆਪਣੇ ਹੋਸ਼ 'ਚ ਹੈ। ਉਹਦੇ ਬਿਆਨਾਂ ਤੇ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।